ਕਰਵਾ ਦਾਂ। ਲੇਵਾ ਬੜਾ ਸੋਹਣਾ ਸੁਨੱਖਾ, ਕੱਲਾ ਕੱਲਾ ਥਣ ਆ।
ਇਹ ਗੱਪ ਮੰਨੇ ਕੋਈ ਸੱਚ, ਅਸੀਂ 16 ਕਿਲੋ ਇਹਦੇ ਥੱਲੇ ਦੁੱਧ ਚੋਇਆ ਹੋਇਆ ਜੀ।
16 ਕਿਲੋ ਚੋਇਆ ਹੋਇਆ।
ਪੂਰਾ ਜਮਾ 16 ਕਿਲੋ।
ਠੀਕ ਆ।
ਜੇ ਕੋਈ ਬੰਦਾ ਕਹਿੰਦਾਗਾ ਤਾਂ ਅਸੀਂ ਚਵਾ ਕੇ ਵੀ ਦੇ ਦਾਂਗੇ 16 ਕਿਲੋ।
ਅੱਛਾ, ਠੀਕ ਹੈ।
ਕਿੱਤਾ ਵਧੀਆ, ਕਿੱਤਾ ਨਹੀਂ ਮਾੜਾ ਜੀ। ਕੰਮ ਕਾਰ ਕੋਈ ਹੈ ਜਿਹੜਾ ਆਪਾਂ ਮੰਨ ਲਾ ਵੀ ਆਪਦੀ ਮਿਹਨਤ ਕਰਦਾ ਜੀ ਬੰਦਾ।
ਕਿੱਤਾ ਹਾਂ।
ਸਹੀ, ਉਹ ਸਾਰੇ ਠੀਕ ਹੈ ਜੀ। ਲੋਡ ਆਉਂਦੀ ਹੈ ਜੀ, ਆ ਮੰਨ ਲਾ ਵੀ 3.5 ਫੁੱਟ 'ਚ ਇੱਕ ਮੱਝ ਖੜੀ ਹੋਈ ਹੈ ਜੀ। ਕੋਲੇ 10-10 ਸਾਲ ਹੋ ਗਏ ਖੜੀਆਂ ਨੂੰ।
ਠੀਕ ਹੈ।
ਕੋਈ ਮੱਝ ਕੋਈ ਲਿੱਸੀ ਨਹੀਂ, ਕੋਈ ਫਰਿਆਕ ਨਹੀਂ ਗੀ। ਵਧੀਆ ਨਾਰਮਲ ਮੱਝਾਂ ਸਾਰੀ। ਇਧਰਲੀ ਸਾਈਡ ਆ ਗਈਆਂ ਸਾਰੀਆਂ ਜੀ 15 ਪਲੱਸ ਜੀ।
ਅੱਛਾ, 15 15।
ਹਾਂ, ਇੱਧਰ ਸਾਰੀਆਂ 15 ਪਲੱਸ ਜੀ।
ਠੀਕ ਹੈ, ਤੇ ਉਹ ਸਾਹਮਣੇ ਉਧਰ?
ਉਧਰਲੇ, ਹਾਂਜੀ।
ਉਹ ਮੱਝ ਕਿਵੇਂ ਹੈ, ਕਿੰਨੇ ਕੁ ਦੁੱਧ ਬਾਅਦ ਵਾਲੀ ਹੈ?
ਉਹ ਥੱਲੇ ਸੀਗਾ ਜੀ 22 ਕਿਲੋ ਦੀ।
ਅੱਛਾ।
ਹਾਂਜੀ।
ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਬਹੁਤ ਬਹੁਤ ਸਵਾਗਤ ਕਰਦੇ ਹਾਂ ਮਿੱਤਰੋ। ਤੇ ਅੱਜ ਪਹੁੰਚੇ ਹੋਏ ਸੀ ਆਪਾਂ ਬਾਈ ਖੇਤੇ ਕੋਲੇ ਪਿੰਡ ਘੁੰਮਣ ਦੇ ਵਿੱਚ। ਮਿੱਤਰੋ, ਅੱਜ ਨਾ ਆਪਾਂ ਤੁਹਾਨੂੰ ਦੋ ਮੱਝਾਂ ਦੀ ਇਹਨਾਂ ਦੀ ਨਾ ਜਾਣਕਾਰੀ ਲੈ ਕੇ ਦੇਵਾਂਗੇ। ਇੱਕ ਤਾਂ ਹੈਗੀ ਆ ਤਾਜੀ ਸੂਈ ਤੇ ਇੱਕ ਸੂਣ ਵਾਲੀ। ਬਾਕੀ ਬਾਈ ਦਾ ਕੰਮ ਹੈਗਾ, ਤੁਸੀਂ ਦੇਖ ਲਓ ਵੀ ਇਧਰੋਂ ਦੁੱਧ ਦਾ। ਇਧਰਲੇ ਪਾਸੋਂ ਆਪਾਂ ਜੇ ਸਟਾਰਟ ਕਰ ਲਈਏ ਨਾ ਤੁਹਾਨੂੰ ਪਸ਼ੂ ਦਿਖਾਉਣੇ, ਤੇ ਜਿਹੜੇ ਘੱਟੋ ਘੱਟ ਵੀ ਬਾਈ ਕੋਲੇ 50 ਮੱਝਾਂ ਤਾਂ ਖੁੱਲੀਆਂ ਹੀ ਹੋਣਗੀਆਂ, 50 ਤੋਂ 60 ਮੱਝਾਂ ਖੁੱਲੀਆਂ ਹੋਣਗੀਆਂ ਜਿਹੜੀਆਂ ਦੁੱਧ ਤੇ ਲਾਈਆਂ ਹੋਈਆਂ। ਇਹ ਇਧਰਲੇ ਪਾਸੇ ਬਾਈ ਦਾ ਕੰਮ ਆਪਾਂ ਦਿਖਾ ਦਈਏ, ਡੈਰੀ ਦਾ ਕੰਮ ਆ ਗਿਆ। ਜੇ ਗੱਲ ਕਰੀਏ ਨਾ, ਇੰਨਾ ਕੁ ਕੰਮ ਕਰਨ ਵਾਸਤੇ ਬਾਈ ਦਾ ਜਿਹੜਾ ਹੈਗਾ ਸਿਸਟਮ ਬਣਾਇਆ ਹੋਇਆ 50-60 ਮੱਝਾਂ ਦਾ, ਤੇ ਬਹੁਤ ਸੋਹਣਾ ਹੈਗਾ ਬਰਾਂਡਾ ਚਾਰੇ ਪਾਸੇ ਪਾ ਕੇ ਹਨਾ। ਤੇ ਉੱਤੇ ਜੇ ਗੱਲ ਕਰੀਏ ਜਿਹੜੀ ਵਿਚਾਲੇ ਥਾਂ ਰੱਖੀ ਹੈ ਖਾਲੀ, ਤੇ ਇੱਥੋਂ ਤਾਰਾ ਤੂਰਾ ਪਾ ਕੇ ਉੱਤੇ ਪੱਲੀ ਲਾਤੀ, ਤੇ ਬਹੁਤ ਨਿੱਘ ਆ। ਮੈਨੂੰ ਐ ਲੱਗਦਾ ਜੇ ਆਪਣੇ ਨਾਰਮਲ ਮੱਝਾਂ ਘਰੇ, ਮੈਨੂੰ ਐ ਲੱਗਦਾ ਵੀ ਕੱਪੜਾ ਦੇ ਦੇ ਕੇ ਰੱਖਣੀਆਂ ਪੈਂਦੀਆਂ, ਪਰ ਇੱਥੇ ਇੰਨੀਆਂ ਮੱਝਾਂ ਦੇ ਵਿੱਚ ਆਪਦੇ ਨਿੱਘ ਦਾ ਹੀ ਬਹੁਤ ਨਿੱਘ ਹੋ ਜਾਂਦਾ ਇਹਨਾਂ ਦਾ ਹਨਾ। ਤੇ ਬਾਕੀ ਆਜੋ ਆਪਾਂ ਨਾ ਜਿਹੜੀ ਹੈਗੀ ਬਾਈ ਦੀਆਂ ਦੋ ਮੱਝਾਂ ਆਹ, ਇਹਨਾਂ ਦੀ ਆਪਾਂ ਜਾਣਕਾਰੀ ਲੈ ਕੇ ਦਿੰਨੇ ਆ, ਗੱਲਬਾਤ ਕਰਵਾਉਣੇ ਆ। ਬਾਕੀ ਡੈਰੀ ਧੰਦੇ ਬਾਰੇ ਵੀ ਆਪਾਂ ਦੋ ਚਾਰ ਗੱਲਾਂ ਜ਼ਰੂਰ ਸਾਂਝੀਆਂ ਕਰਾਂਗੇ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਤੇ ਬਾਈ ਜੀ, ਪਹਿਲਾਂ ਤਾਂ ਦਰਸ਼ਕਾਂ ਨੂੰ ਨਾਮ ਦੱਸੋਗੇ?
ਨਾਮ ਬਾਈ ਮੇਰਾ ਖੇਤਾ ਜੀ।
ਖੇਤਾ।
ਪਿੰਡ ਆਪਣਾ ਘੁੰਮਣ ਖੁਰਦ ਹੈਗਾ।
ਘੁੰਮਣ ਖੁਰਦ, ਮੌੜ ਦੇ ਜਮਾ ਨਾਲ।
ਮੌੜ ਦੇ ਨਾਲ ਬਈ, ਉਹੀ ਛੋਟੀ ਘੁੰਮਣ ਕਹਿ ਦਿੰਦੇ ਹੈਗੇ।
ਛੋਟੀ ਘੁੰਮਣ ਕਹਿੰਦੇ ਆ, ਠੀਕ ਹੈ। ਤੇ ਜ਼ਿਲ੍ਹਾ ਇਹਨੂੰ ਬਠਿੰਡਾ?
ਜ਼ਿਲ੍ਹਾ ਬਠਿੰਡਾ ਬਾਈ।
ਠੀਕ ਆ। ਖੇਤੇ ਬਾਈ, ਜਿਵੇਂ ਆਪਾਂ ਗੱਲ ਕਰ ਲਈਏ ਪਹਿਲਾਂ ਨਾ, ਇਸ ਕਿੱਤੇ ਬਾਰੇ ਬਾਅਦ ਚ ਗੱਲ ਕਰਾਂਗੇ। ਪਹਿਲਾਂ ਜਿਹੜਾ ਆਪਾਂ ਕੰਮ ਮੇਨ ਆ ਵੀ ਜਿਹੜੀਆਂ ਮੱਝਾਂ ਵੇਚਣੀਆਂ ਹਨਾ ਦੋ।
ਹਾਂਜੀ ਬਾਈ।
ਇਹ ਦੱਸ, ਪਹਿਲੀ ਵਾਲੀ, ਪਹਿਲੀ ਮੱਝ ਦੀ ਡਿਟੇਲ ਦੱਸ, ਇਹ ਕਿੰਨਵਾਂ ਸੂਆ ਸੂਈ ਆ?
ਇਹ ਸੂਆ ਬਈ ਕਹਿਣ ਨੂੰ ਕਿਹੜਾ ਮਰਜ਼ੀ ਕਹਿ ਲਈਏ, ਕੋਈ ਚੌਥਾ ਸੂਆ ਸੂਈ ਹੈਗੀ।
ਠੀਕ ਹੈ।
ਹਾਂ ਬਈ, ਦੁੱਧ ਮੰਨ ਲਾ ਵੀ 10 ਤੋਂ ਲੈ ਕੇ 11 ਦੇ ਵਿੱਚ ਹੋਊਗਾ ਬਈ।
ਠੀਕ ਹੈ, 10 ਤੋਂ 11 ਕਿਲੋ ਦੁੱਧ ਤਿਆਰ ਆ।
ਹਾਂ, 10 ਤੋਂ 11 ਬਈ।
ਕੈ ਦਿਨਾਂ ਦੀ ਸੂਈ ਹੈ ਇਹ?
ਇਹਨੂੰ ਸੂਈ ਨੂੰ ਬਈ ਅੱਜ 10ਵਾਂ 11ਵਾਂ ਦਿਨ ਹੈਗਾ।
10ਵਾਂ 11ਵਾਂ ਦਿਨ, ਕੋਈ 5-6 ਦਿਨ?
ਨਹੀਂ ਨਹੀਂ, ਕੋਈ 5-6 ਦਿਨ।
ਠੀਕ ਹੈ ਗੱਲ।
ਚਵਾਈ ਚੂਈ ਸੋਹਣੀ ਆ, ਪੋਲੀ ਆ, ਵਧੀਆ, ਕੋਈ ਬੁੜੀ ਚੋਵੇ, ਕੋਈ ਬੰਦਾ ਚੋਵੇ ਬਈ।
ਠੀਕ ਆ।
ਹਾਂਜੀ ਬਈ।
ਓਕੇ, ਲੈ ਵੀ ਮਿੱਤਰੋ, ਇਹ ਖੋਲੀ ਕਰਾ ਫਿਰ ਆਪਾਂ ਤੋਰ ਕੇ ਦਿਖਾ ਦਈਏ। ਲੋ ਵੀ ਜੇ ਗੱਲ ਕਰੀਏ ਚੌਥੇ ਸੂਏ ਮੱਝ ਸੂਈ ਆ, ਲੇਵੇ ਲੂਵੇ ਤੋਂ ਬੜੀ ਸਾਫ਼ ਆ। ਇੱਕ ਗੱਲ ਦੱਸ ਦਣਾ ਤੁਹਾਨੂੰ, ਬਰੀਕ ਚਮੜੀ ਵਾਲੀ ਮੱਝ ਆ ਗਈ। ਤੇ ਖੇਤੇ ਬਈ ਮਗਰ ਕੱਟਾ ਕਿ ਕੱਟੀ?
ਇਹ ਮਗਰ ਬਈ ਕੱਟੀ ਹੈ ਜੀ।
ਕੱਟੀ ਹੈ।
ਹਾਂਜੀ, ਕੱਟੀ ਬਹੁਤ ਸੋਹਣੀ।
ਠੀਕ ਆ। ਇਹ ਆ ਦੇਖ ਲਓ ਤੁਸੀਂ ਘਰੇ ਖੇਤੇ ਜਿਵੇਂ ਨਾਰਮਲ ਇਹ ਲਿਆਂਦੀ ਹੋਈ ਹੈ ਕਿ ਆਪਣੇ ਘਰ ਦੀ ਆ?
ਨਹੀਂ ਬਈ, ਲਿਆਂਦੀ ਹੋਈ ਹੈ ਜੀ, ਆਪਣਾ ਵਪਾਰ ਦਾ ਕੰਮ ਵੀ ਆ ਨਾਲ ਨਾਲ ਬਈ।
ਅੱਛਾ ਅੱਛਾ, ਵਪਾਰ ਦਾ ਕੰਮ ਵੀ ਹੈ ਨਾਲ ਨਾਲ।
ਹਾਂਜੀ।
ਠੀਕ ਆ। ਇਹ ਆ ਦੇਖ ਲਓ ਮਿੱਤਰੋ ਤੁਸੀਂ, ਲੇਵੇ ਤੋਂ ਨਾ ਬੜੀ ਸੋਹਣੀ ਹੈ। ਇਹ ਇੱਧਰ ਲਿਆਈ ਮਾੜੀ ਜੀ ਖੇਤ। ਲੋ ਵੀ ਤੁਹਾਨੂੰ ਮੈਂ ਲੇਵੇ ਤੋਂ ਦੁਬਾਰੇ ਚੈੱਕ ਕਰਵਾ ਦਾਂ। ਲੇਵਾ ਬੜਾ ਸੋਹਣਾ ਸੁਨੱਖਾ, ਕੱਲਾ ਕੱਲਾ ਥਣ ਆ। ਤੇ ਇਹ ਆ ਜਾ ਕਰਾ, ਹੁਣ ਲਿਆ ਇੱਧਰ ਨੂੰ ਕਰਾ। ਇਹ ਅੱਛਾ, ਵਪਾਰ ਵਾਲੀਆਂ ਮੱਝਾਂ ਆ ਗਈਆਂ ਹੈ?
ਹਾਂਜੀ ਬਈ, ਇਹ ਵਪਾਰ ਵਾਲੀਆਂ ਜੀ।
ਠੀਕ ਆ।
ਬੰਨ ਫਿਰ ਕਰਾ ਇਹਦਾ ਆਪਾਂ ਰੇਟ ਪੁੱਛਦੇ ਹਾਂ ਬਾਈ ਤੋਂ ਵੀ ਰੇਟ ਜਮਾਇਣ ਹਾਂ ਨਾ ਕੀ ਰੇਟ ਕਰੂਗਾ। ਖੇਤੇ ਬਾਈ, ਜੇ ਹੁਣ ਆਪਾਂ ਇਹਦੇ ਰੇਟ ਦੀ ਗੱਲ ਕਰੀਏ,
ਇਹ ਰੇਟ ਬਾਈ 1.15 ਗਈ ਜੀ।
ਜਮਾ ਹਾਂ ਨਾ ਕਿੰਨੇ ਦੀ ਫਿਕਸ ਟਾਟਾ?
ਜਮਾ ਹਾਂ ਨਾ ਬਾਈ 1.10 ਦੀ ਦੇਣੀ ਆਪਾਂ।
1.10 ਦੀ। ਠੀਕ ਹੈ।
ਹਾਂ ਬਾਈ, ਜਮਾ ਹਾਂ ਬਾਈ।
ਇਹ ਘੱਟ ਮੈਨੂੰ ਐਂ ਦੱਸ ਪਹਿਲਾਂ ਵੀ ਦੁੱਧ ਇਹ ਘੱਟੋ ਘੱਟ ਵੀ ਕਿੱਥੋਂ ਕੁ ਤੱਕ ਜਾਊਗੀ?
ਦੁੱਧ ਬਾਈ ਅਗਲੇ ਦੇ ਮਾਲਕ ਦੇ ਕਹਿਣ ਦਾ 14 ਕਿਲੋ ਦੁੱਧ ਹੈਗਾ।
ਠੀਕ ਹੈ।
ਪਿੰਡ 'ਚ ਹੀ ਮੈਂ ਲੈਤੀ ਹੋਈ ਹੈਗੀ ਵੀ, ਪਰ ਅਸੀਂ 14 2 ਕਿਲੋ ਦੋ ਸੂਏ ਉਹਨਾਂ ਨੇ ਚੋਈ ਆ, 14 14 ਕਿਲੋ ਅੰਦਰ ਹੀ ਆ ਉਹਨਾਂ ਕੋਲੇ।
ਠੀਕ ਹੈ। ਠੀਕ ਹੈ।
ਹਾਂ ਬਾਈ।
ਕੋਈ ਐ ਨਹੀਂ ਹੈਗਾ 17 ਨਹੀਂ 18 ਨਹੀਂ।
ਨਾ ਨਾ, ਹਾਂ ਜੇ ਜੂਰ ਵਧੀਆ ਪਈ, ਆਪਣੇ ਘਰੇ ਸੂਈ ਆ ਕੇ ਚੋਣ ਚਾਣ ਵਧੀਆ ਸੋਹਣਾਗਾ, ਸੀਲ ਠੰਡੀ ਆ ਵਧੀਆ ਬਈ।
ਠੀਕ ਹੈ। ਓਕੇ, ਹੁਣ ਜਿਵੇਂ ਆਪਣੇ ਇੱਧਰਲੀ ਆ ਗਈ ਜਿਹੜੀ ਮੱਝ, ਇਹ ਆਹ ਸੂਣ ਵਾਲੀ ਆ।
ਇਹ ਸੂਣ ਵਾਲੀ ਬਈ। ਹਾਂਜੀ
ਠੀਕ ਆ, ਇਹ ਤੇਰੇ ਘਰ ਦੀ ਆ ਗਈ?
ਹਾਂਜੀ, ਇਹ ਇੱਕ ਸੂਆ ਸੀ ਚੋਈ ਹੋਈ ਆ ਬਈ।
ਇੱਕ ਸੂਆ ਚੋਈ ਹੋਈ ਆ।
ਹਾਂ, ਇੱਕ ਸੂਆ ਚੋਈ ਆ ਜੀ।
ਠੀਕ ਆ, ਤੇ ਕਿੰਨਵਾਂ ਸੂਆ ਸੂੰਦੀ ਇਹ?
ਇਹ ਬਈ ਤੀਜਾ ਸੂਆ ਜੀ, ਪਰ ਦੂਜਾ ਸੂਆ ਅਸੀਂ ਲੈਤੀ ਸੀਗੀ ਜੀ।
ਅੱਛਾ, ਤੀਜਾ ਸੂਆ, ਦਿਨ ਕਿੰਨੇ ਕ ਲੈ ਕੇ ਜਾਂਦੀ ਹੈ?
ਹਾਂਜੀ, ਦਿਨੇ ਦੇ ਬਈ ਊਂ ਅੱਜ ਪਏ ਆ ਮੰਨ ਲਾ ਵੀ 11-12 ਦਿਨ ਸੂਣ ਦੇ ਪਏ ਆ ਜੀ।
11 12 ਦਿਨ।
ਹਾਂਜੀ, 11 12।
ਕਿੰਨਾ ਦੁੱਧ ਫਿਰ ਖੇਤੇ?
ਦੁੱਧ ਬਈ ਅਸੀਂ ਚਾਹੇ ਗੱਪ ਮੰਨੇ ਕੋਈ ਸੱਚ, ਅਸੀਂ 16 ਕਿਲੋ ਇਹਦੇ ਥੱਲੇ ਦੁੱਧ ਚੋਇਆ ਹੋਇਆ ਜੀ।
16 ਕਿਲੋ ਚੋਇਆ ਹੋਇਆ।
ਹਾਂਜੀ, ਪੂਰਾ ਜਮਾ 16 ਕਿਲੋ ਜੀ ਚੋਇਆ ਜੀ।
ਠੀਕ ਆ, ਵੈਰੀ ਗੁੱਡ।
ਜੇ ਕੋਈ ਬੰਦਾ ਕਹਿੰਦਾਗਾ ਤਾਂ ਅਸੀਂ ਚਵਾ ਕੇ ਵੀ ਦੇ ਦਾਂਗੇ 16 ਕਿਲੋ ਜੀ।
ਇਹ ਚਵਾ ਕੇ ਦੇ ਦੋਗੇ?
ਹਾਂ, ਚਵਾ ਕੇ ਦੇ ਦਾਂਗੇ ਜੀ।
ਦਿਨ ਹਜੇ ਪਏ ਆ।
ਦਿਨ ਇਹ ਪਏ ਆ ਜੀ 11-12 ਦਿਨ ਸੂਣ ਦੇ ਪਏ ਆ। ਹਾਂਜੀ ਹਾਂਜੀ,
ਠੀਕ ਆ, ਖੋਲੀ ਫਿਰ ਕਰਾਂ। ਲੈ ਵੀ ਮਿੱਤਰੋ, ਤੁਹਾਨੂੰ ਮੈਂ ਇੱਕ ਗੱਲ ਦੱਸ ਦਿੰਦਾ, ਮੱਝ ਜਿਹੜੀ ਹੈਗੀ ਇਹ ਵੀ ਚੰਗੀ ਆ ਹਨਾ, ਪਰ ਮੈਂ ਤੁਹਾਨੂੰ ਦੱਸਦਾ ਗੱਲ ਵੀ ਬਾਈ ਕਹਿੰਦਾ ਵੀ ਇਹ ਆਪਣੇ ਘਰ ਦੀ ਆ, ਇਹਦੀ ਗਾਰੰਟੀ ਫੁੱਲ ਰਹੂਗੀ। ਠੀਕ ਆ, ਦੁੱਧ ਵਾਲੀ ਫੁੱਲ ਗਾਰੰਟੀ ਰਹੂਗੀ। ਲੇਵੇ ਤੋਂ ਆਪਾਂ ਜੇ ਗੱਲ ਕਰ ਲਈਏ ਨਾ, ਲੇਵਾ ਖੁੱਲਾ ਮਤਲਬ ਤਿਆਰ ਕਰਦੀ ਤੁਰੀ ਹੁੰਦੀ ਹੈ। ਥਣ ਵੀ ਜਿਹੜਾ ਹੈਗਾ ਪੂਰਾ ਐਨ ਜਾਨ ਵਾਲਾ, ਥੋੜੇ ਜਿਹੇ ਥਣ ਜ਼ਰੂਰ ਇਕੱਠੇ ਜ਼ਰੂਰ ਹੈਗੇ ਆ, ਪਰ ਤੁਹਾਨੂੰ ਐ ਨਹੀਂ ਆਉਣੀ ਵੀ ਕਿਸੇ ਕੋਲੋਂ ਦੁੱਧ ਦੀ ਘਾਟ ਨਹੀਂ ਆਉਣੀ। ਠੀਕ ਹੈ, ਦੁੱਧ ਵਾਲੇ ਪਸ਼ੂ ਆ ਗਏ ਇਹ ਦੋਨੇ ਦੇ ਦੋਨੇ ਹਨਾ। ਲਿਆ ਖੇਤੇ ਬਈ, ਇਹ ਇੱਧਰ ਇਹ ਇੱਥੋਂ ਚੈੱਕ ਕਰ ਲਓ। ਹੁਣ ਤਾਂ ਬਈ ਹੁਣ ਦੱਸ ਸੀਲ ਠੰਡੀ ਕਿਵੇਂ ਆ?
ਜਿੰਨੀ ਵੀ ਕਹਦੇ ਬਈ ਓਨੀ ਆ। ਅਸੀਂ 2.5-3 ਮਹੀਨੇ ਪਹਿਲਾਂ ਆਪ ਛੱਡੀ ਆ ਜੀ ਚੋਣ ਤੋਂ ਜੀ।
ਅੱਛਾ ਠੀਕ ਹੈ।
ਹਾਂਜੀ, ਇਹ ਰੇਟ ਬਈ ਉਹ ਮੰਗਣ ਦਾ ਕੁਛ ਮੰਗ ਲਈਏ, 1.20 ਦੀ ਮੱਝ ਦੇਣੀ ਆ ਬਈ ਆਪਾਂ ਜੀ।
ਖੇਤੇ ਫਿਰ ਕੀ ਇਹਦਾ ਰੇਟ ਕੀ ਕਰੇਗਾ ਜਮਾ? 1.20 ਦੀ, ਜਿਵੇਂ ਜ਼ਿਮੀਂਦਾਰ ਬੰਦੇ ਦੇ ਘਰੇ ਰੱਖਣ ਵਾਲੀ ਆ।
ਹਾਂਜੀ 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 ਬਈ, ਜਮਾ ਚਾਹੇ ਵਾਲਾ ਚਾਰ ਸੂਏ ਚੋਲੇ ਚਾਹੇ ਜਿੰਨੀ ਕਹਦੇ ਉਨੀ ਤਸੱਲੀ ਹੈ ਜੀ ਆਪਣੀ ਮੱਝ ਦੀ।
ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ,
ਖੇਤੇ ਹੁਣ ਮੈਨੂੰ ਨਾ ਇੱਕ ਤੇਰਾ ਨੰਬਰ ਬੋਲ।
ਨੰਬਰ ਆਪਣਾ ਹੈਗਾ ਬਈ 73474 88194 ਜੀ।
ਠੀਕ ਹੈ, ਇਹ ਨੰਬਰ ਆ ਗਿਆ।
ਹਾਂਜੀ ਹਾਂਜੀ
ਆ ਜਾ ਫਿਰ ਕਰਾਂ ਹੁਣ ਇੱਧਰਲੇ ਪਾਸੇ ਆ ਜਾ। ਹੁਣ ਮੈਨੂੰ ਐਂ ਦੱਸ, ਜਿਹੜਾ ਤੇਰਾ ਆਹ ਕਿੱਤਾ ਹੈਗਾ, ਠੀਕ ਹੈ, ਨਾਲ ਦੁੱਧ ਦਾ ਕੰਮ ਆ, ਜੇ ਕੋਈ ਨਵਾਂ ਬੰਦਾ ਚਲਾਉਣਾ ਚਾਹੁੰਦਾ ਹੋਵੇ ਤੇ ਤੈਨੂੰ ਕਿੰਨੇ ਸਾਲ ਹੋ ਗਏ ਮੈਨੂੰ ਐਂ ਦੱਸ?
ਹਾਂਜੀ ਹਾਂਜੀ, ਦੁੱਧ ਦਾ ਕੰਮ ਆਪਣਾ ਨਾਲ। ਮੈਨੂੰ ਬਈ ਅੱਜ 15 ਸਾਲ ਹੋ ਗਏ ਕੰਮ ਤੇ ਜੀ।
15 ਸਾਲ।
15 ਸਾਲ ਕੰਮ ਕਰਦੇ, ਮੈਂ 8ਵੀਂ ਪੜ੍ਹਦਾ ਸੀਗਾ, ਉਹ ਹੁੰਦਾ ਹੀ ਧੰਦੇ ਪਿਆ ਹੋਇਆ ਜੀ।
ਠੀਕ ਹੈ, ਠੀਕ ਹੈ।
ਉਹ ਆਪਣੇ ਘਰੇ ਨਾਰਮਲ ਪਹਿਲਾਂ ਪਸ਼ੂ ਰੱਖੇ ਹੁੰਦੇ ਸੀਗੇ ਜੀ।
ਨਾਰਮਲ ਰੱਖੇ ਹੁੰਦੇ ਸੀ।
ਹਾਂਜੀ ਹਾਂਜੀ
ਚਲੋ, ਤੇ ਹੁਣ ਸਾਰੀਆਂ ਫਾਰਮ ਤੇ ਉੱਤੇ ਲਾ ਲਈਏ ਤੇਰੇ ਨੌਰੇ ਦੇ ਵਿੱਚ ਕਿੰਨੀਆਂ ਮੱਝਾਂ ਆ ਗਈਆਂ?
ਹਾਂਜੀ ਹਾਂਜੀ, ਹੁਣ ਆਪਣੇ ਕੋਲੇ ਸਾਰੇ 70 ਪਸ਼ੂ ਹੈ ਜੀ।
70 ਪਸ਼ੂ ਆ।
ਹਾਂਜੀ ਹਾਂਜੀ ਹਾਂਜੀ,
70 ਪਸ਼ੂਆਂ ਵਾਸਤੇ ਥਾਂ ਕਿੰਨਾ ਕੁ ਫਿਰ ਤੂੰ ਐਂ ਦੇਖ ਝੱਟ।
ਥਾਂ ਸਾਡੇ ਕੋਲੇ ਜੀ ਇਹ ਹੈਗਾ ਕਿ 20 ਵਿਸਵੇ ਥਾਂ ਦੇ ਜੀ।
20 ਵਿਸਵਿਆਂ 'ਚ 70 ਪਸ਼ੂ ਸਾਂਭੀ ਜਾਂਦੇ ਆ।
ਹਾਂਜੀ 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 ਹਾਂਜੀ।
ਜੇ ਭਰਾ ਆਖਣਗੇ ਵੀ ਯਾਰ ਮਤਲਬ ਥਾਂ ਥੋੜਾ, ਪਰ ਮੈਂ ਕਹਿੰਦਾ ਵੀ ਮੱਝਾਂ ਆਉਂਦੀਆਂ ਹੀ ਘੱਟ ਥਾਂ 'ਚ ਲੋਟ ਆ, ਹਨਾ?
ਨਹੀਂ ਥਾਂ ਵੀ ਹਾਂਜੀ, ਘੱਟ ਥਾਂ 'ਚ ਲੋਟ ਆਉਂਦੀ ਹੈ ਜੀ। ਆ ਮੰਨ ਲਾ ਵੀ 3.5 ਫੁੱਟ 'ਚ ਇੱਕ ਮੱਝ ਖੜੀ ਹੋਈ ਹੈ ਜੀ। ਹਾਂਜੀ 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 ਹਾਂਜੀ
3.5 ਫੁੱਟ 'ਚ। ਠੀਕ ਆ, 3.5 ਫੁੱਟ ਦੇ ਵਿੱਚ ਇੱਕ ਮੱਝ ਖੜੀ ਹੈ ਮਿੱਤਰੋ।
ਹਾਂਜੀ ਹਾਂਜੀ।
ਤੇ ਤੁਸੀਂ ਨੋਟ ਕਰ ਲਓ ਵੀ ਇਹ ਆਪਾਂ ਜੇ ਬਾਹਲੇ ਥਾਂ ਦੀ ਲੋੜ ਨਹੀਂ ਹੁੰਦੀ, ਕਈ ਵਾਰੀ ਇਹ ਹੁੰਦਾ ਸਿਸਟਮ ਵੀ।
ਚੋਣ ਵੇਲੇ ਬਾਈ ਤੰਗ ਵਾਲਿਆਂ ਕਰਦੀਆਂ ਹੁਣ, ਜੇ ਬਾਹਲੀ ਖੁੱਲੀ ਮੱਝ ਹੈਗੀ, ਦੂਜੀ ਮੱਝ ਥੱਲੇ ਜਾ ਕੇ ਖੜ ਜਾਣਾਗਾ, ਗੇੜੇ ਦੇਣੇ ਆ ਥਾਂ।
ਹਾਂ ਹਾਂ,
ਹੁਣ ਮੰਨ ਲਾ ਮੱਝਾਂ ਇੱਕ ਥਾਂ ਸਾਡੀਆਂ ਖੜੀਆਂ ਹੈਗੀਆਂ, ਥਾਂ ਘੱਟ ਲਵੇੜਦੀਆਂ ਹੈਗੀਆਂ, ਗੇੜਾ ਗੂੜਾ ਘੱਟ ਦਿੰਦੀਆਂ ਬਸ।
ਠੀਕ ਹੈ, ਠੀਕ ਹੈ, ਸਹੀ ਗੱਲ ਹੈ, ਹਨਾ?
ਹਾਂਜੀ ਹਾਂਜੀ।
ਮਤਲਬ ਗੋਹਾ ਵੀ ਨਹੀਂ ਮਿੱਧਦੀਆਂ ਮੈਨੂੰ ਐਂ ਲੱਗ।
ਗੋਹਾ ਨਹੀਂ ਮੇਦੀਆਂ ਬਸ, ਜਿਵੇਂ ਜਿੱਥੇ ਮੱਝ ਖੜੀ ਆ ਵਧੀਆ ਨਾਰਮਲ, ਕੋਈ ਐਂ ਦਿੱਕਤ ਨਹੀਂ। ਹੁਣ ਸਾਨੂੰ ਇੰਨੇ ਸਾਲ ਹੋ ਗਏ ਵਿੱਚ ਮੱਝਾਂ ਸਾਡੇ ਕੋਲੇ 10-10 ਸਾਲ ਹੋ ਗਏ ਖੜੀਆਂ ਨੂੰ, ਕੋਈ ਮੱਝ ਕੋਈ ਲਿੱਸੀ ਨਹੀਂ, ਕੋਈ ਫਰਿਆਕ ਨਹੀਂ ਗੀ, ਵਧੀਆ ਨਾਰਮਲ ਮੱਝਾਂ ਸਾਰੀਆਂ ਜੀ।
ਠੀਕ ਹੈ, ਠੀਕ ਹੈ। ਮਤਲਬ ਹਰ ਆਏ ਸਾਲ ਹੀ ਸੂਣ।
ਆਏ ਸੂਲ ਮੱਝ ਨੇ ਸੂਣਾ। ਹਾਂਜੀ ਹਾਂਜੀ। ਕੋਈ ਸਾਡੀ ਮੱਝ ਰਿਪੀਟ ਨਹੀਂ ਹੋਈ ਜੀ, ਸਾਰੀਆਂ ਮੱਝਾਂ ਦੁੱਧ ਸਾਡੇ ਕੋਲੇ 5 ਕੁਇੰਟਲ ਆਈ ਹੁਣ ਜੀ।
ਠੀਕ ਹੈ। ਕਿੰਨਾ ਦੁੱਧ ਪਾ ਦਿੰਦੇ ਹੋ ਫਿਰ?
ਹਾਂਜੀ, ਸਾਡੇ ਕੋਲ 56 ਮੱਝਾਂ ਹੁਣ ਦੁੱਧ ਵਾਲੀਆਂ ਜੀ ਇਸ ਟਾਈਮ।
5 ਕੁਆਟਰ ਦਾ। ਅੱਛਾ, 56 ਵਿੱਚ ਤੋਕੜਾ ਗੱਭਣਾ ਬਈ?
ਹਾਂਜੀ ਹਾਂਜੀ। ਹਾਂ, ਤੋਕੜਾ ਕੱਪੜਾ ਮੱਝ ਵੇਚਦੇ ਨਹੀਂ, ਚੰਗੀ ਮੱਝ ਰੱਖਦੇ ਆ ਘਰੇ ਜੀ ਆਪਦੀ।
ਅੱਛਾ, ਘਰੇ ਰੱਖਦੇ।
ਹਾਂਜੀ, ਜਦੋਂ ਕੋਈ ਨਹੀਂ ਜੋ ਦੁੱਧ ਮੰਨ ਲਾ ਵੀ ਵੱਧ ਹੁੰਦਾ ਜੀ, 5 ਕੁਇੰਟਲ ਦੁੱਧ ਸਾਡੇ ਕੋਲ ਵੱਧ ਆ, ਉਦੋਂ ਵੇਚ ਦਿੰਦੇ ਹੈਗੇ, ਜੇ ਕੋਈ ਘਟਦਾ ਤਾਂ ਮੱਝ ਲੈ ਲੈਂਦੇ ਜੀ।
ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ
ਮਤਲਬ ਐਵਰੇਜ ਇੱਥੋਂ ਕੁ ਤੱਕ ਦੀ ਰੱਖੀ ਹੋਈ ਹੈ।
ਹਾਂਜੀ ਹਾਂਜੀ ਹਾਂਜੀ
ਠੀਕ ਹੈ। ਜਿਵੇਂ ਹੁਣ ਮੰਨ ਕੇ ਚੱਲ ਗਏ ਇੱਕ ਮੱਝ ਇਹਨਾਂ ਚੋਂ ਆ ਗਈ, ਜਿਵੇਂ ਘਰ ਦੀ ਆ ਗਈ, ਇੱਕ ਲੈਤੀ ਹੋਈ ਹੈ।
ਹਾਂਜੀ ਹਾਂਜੀ ਹਾਂਜੀ। ਇੱਕ ਲੈਤੀ ਹੋਈ ਹੈ ਜੀ।
ਠੀਕ ਹੈ ਗੱਲ।
ਹਾਂਜੀ ਹਾਂਜੀ
ਤੇ ਜਿਹੜਾ ਪਸ਼ੂ ਨਹੀਂ ਵਿਕਦਾ ਫਿਰ ਉਹ ਫਾਰਮ ਤੇ ਇੱਥੇ ਹੀ ਮਤਲਬ ਨਾਲ।
ਹਾਂਜੀ ਹਾਂਜੀ ਹਾਂਜੀ। ਮੱਝਾਂ ਸਾਰੀਆਂ ਚੰਗੀਆਂ ਦੁੱਧ ਵਾਲੀਆਂ, ਕੋਈ ਮੱਝ ਨਹੀਂ ਹੈ, ਸਾਰੀ 12 ਤੋਂ ਲੈ ਕੇ ਜੀ 15 ਪਲੱਸ।
ਠੀਕ ਹੈ। ਅੱਛਾ
ਹਾਂਜੀ, ਕੋਈ ਮੱਝ ਵੀ ਮੰਨ ਲਾ ਚੰਗੀਆਂ ਵਿੱਚ ਮੱਝਾਂ ਹੈਗੀਆਂ ਜੀ, 20-20 ਕਿਲੋ ਵਾਲੀਆਂ ਵੀ ਹੈਗੀਆਂ ਜੀ।
ਅੱਛਾ, 20-20 ਕਿਲੋ ਵਾਲੀਆਂ ਵੀ ਹੈਗੀਆਂ।
ਹਾਂਜੀ ਹਾਂਜੀ ਹਾਂਜੀ। ਆਹ ਮੱਝਾਂ ਸਾਰੀਆਂ ਜੀ, ਜਿਵੇਂ 12 ਕਿਲੋ ਵਾਲੀਆਂ ਇੱਧਰ ਆ ਗਈਆਂ ਜੀ, ਇੱਧਰਲੀ ਸਾਈਡ ਆ ਗਈਆਂ ਸਾਰੀਆਂ ਜੀ 15 ਪਲੱਸ ਜੀ।
ਠੀਕ ਹੈ, ਠੀਕ ਹੈ। ਅੱਛਾ, 15 15।
ਹਾਂ, ਇੱਧਰ ਸਾਰੀਆਂ 15 ਪਲੱਸ ਜੀ।
ਠੀਕ ਹੈ। ਤੇ ਉਹ ਸਾਹਮਣੇ ਉਧਰ?
ਉਧਰਲੇ ਪਾਸੇ ਜੀ 10 ਤੋਂ 12 ਪਲੱਸ ਜੀ।
ਅੱਛਾ
ਹਾਂਜੀ ਹਾਂਜੀ। ਇਹ ਘਰ ਦੀਆਂ ਝੋਟੀਆਂ ਹੁਣ ਸੂਈਆਂ ਹੋਈਆਂ ਜੀ ਆਪਣੀਆਂ ਤਾਜ਼ੀਆਂ ਜੀ।
ਅੱਛਾ, ਇਹ ਘਰ ਦੀਆਂ ਝੋਟੀਆਂ ਸੂਈਆਂ ਹੋਈਆਂ।
ਹਾਂਜੀ, ਇਹ ਤਾਜ਼ੀਆਂ ਸੂਈਆਂ ਜੀ, ਇਹਨਾਂ 'ਚ ਇੱਕ ਤੋਕੜਾ ਦੂਜੀਆਂ ਸੂਈਆਂ ਹੋਈਆਂ ਜੀ।
ਠੀਕ ਹੈ, ਠੀਕ ਹੈ। ਅੱਛਾ, ਜਿਵੇਂ ਮੰਨ ਕੇ ਚੱਲ ਗਏ, ਜਿਵੇਂ ਹੁਣ ਉਹ ਵੱਡੀ ਮੈਂਹ ਖੜੀ ਹੈ ਤੇਰੇ ਪਰੇ, ਨਿਗਾਹ 'ਚ ਨਹੀਂ ਆਉਂਦੀ ਹੋਣੀ, ਜਮਾ ਖੂੰਜੇ 'ਚ, ਹਨਾ?
ਹਾਂਜੀ ਹਾਂਜੀ। ਉਹ ਹਾਂਜੀ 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 ਹਾਂਜੀ।
ਉਹ ਮੱਝ ਕਿਵੇਂ, ਕਿੰਨੇ ਕੁ ਦੁੱਧ ਬਾਅਦ ਵਾਲੀ ਹੈ?
ਉਹ ਥੱਲੇ ਸੀਗਾ ਜੀ 22 ਕਿਲੋ ਦੀ।
ਅੱਛਾ, ਅਗਲੇ ਨੇ ਮਤਲਬ ਮੰਨਣ 'ਚ ਨਹੀਂ ਆਉਣੀ।
ਹਾਂਜੀ, 22 ਕਿਲੋ। ਹਾਂਜੀ, ਚੋ ਕੇ। ਹਾਂਜੀ, ਵਾਲੇ ਮੰਨਣ ਚ ਨਹੀਂ ਆਉਣੀ, ਪਰ ਐਤਕੀ ਥੋੜਾ ਜਿਹਾ ਮੰਨ ਲਾ ਵੀ ਰਹਿਣ ਦੀ ਥੋੜੀ ਦਿੱਕਤ ਆਈ, ਬੱਚਾ ਛਿੱਟ ਗਈ ਸੀ ਜੀ ਇਹ।
ਠੀਕ ਹੈ, ਦੁਬਾਰੇ।
ਹੁਣ ਦੁਬਾਰੇ ਗੱਭਣ ਕਰਾਈ ਹੈ ਜੀ ਇਹ।
ਠੀਕ ਹੈ।
ਹਾਂਜੀ ਹਾਂਜੀ।
ਨਹੀਂ, ਮੱਝ ਬਹੁਤ ਵੱਡੀ।
ਬੁਖਾਰ ਹੋ ਗਿਆ ਸੀ, ਬੁਖਾਰ ਹੋਣ ਕਰਕੇ ਬੱਚਾ ਡਿੱਗ ਗਿਆ ਜੀ ਮੱਝ ਦਾ ਜੀ ਉਹਦਾ।
ਠੀਕ ਹੈ। ਤੇ ਵਿੱਚ ਫਿਰ ਗਾਵਾਂ ਕਿੰਨੀਆਂ ਰੱਖਦੇ ਹੋ?
ਹਾਂਜੀ ਹਾਂਜੀ। ਗਾਵਾਂ ਤਾਂ ਜੀ ਪੰਜ ਚਾਰ ਹੀ ਰੱਖਦੇ ਆ ਜੀ।
ਪੰਜ ਚਾਰ ਹੀ ਰੱਖਦੇ ਹੋ।
ਹਾਂਜੀ ਹਾਂਜੀ।
ਚਲੋ, ਜਾਂਦਾ ਦੁੱਧ ਜਿਹੜਾ ਹੈਗਾ ਆਪਣਾ ਮੂਬੀ ਮੂਬੀ ਜਾਂਦਾ ਪ੍ਰਾਈਵੇਟ, ਇੱਥੋਂ ਹੀ ਲੈ ਜਾਂਦੇ ਆਪੇ ਚੱਕ ਕੇ।
ਨਹੀਂ, ਮੂਬੀ ਜਾਂਦਾ ਜੀ, ਪ੍ਰਾਈਵੇਟ ਹੀ। ਹਾਂਜੀ ਹਾਂਜੀ ਹਾਂਜੀ, ਪ੍ਰਾਈਵੇਟ। ਹਾਂਜੀ, ਆਪਦੇ ਘਰੋਂ ਲੈ ਜਾਂਦੇ ਜੀ।
ਚਲੋ, ਸੰਤੁਸ਼ਟੀ ਹੈ, ਹੈਂ?
ਹਾਂਜੀ, ਪੂਰੀ ਜੀ, ਵਧੀਆ ਜੀ, ਆਪਦੇ ਘਰੇ ਆ ਵਧੀਆ ਮੌਜ ਕਰਦੇ ਆ ਕੰਮ ਧੰਦਾ ਜੀ।
ਮੌਜ ਕਰਦਾ।
ਹਾਂਜੀ
ਚਲੋ, ਬਹੁਤ ਬਹੁਤ ਧੰਨਵਾਦ ਤੇਰਾ, ਚੰਗਾ ਕੰਮ ਆ।
ਹਾਂਜੀ।
ਜੇ ਕੋਈ ਭਰਾ ਨਵਾਂ ਬੰਦਾ ਲੱਗਦਾ ਉਹਨੂੰ ਕੀ
ਨਵਾਂ ਬੰਦਾ ਤਾਂ ਜੀ ਬਸ ਮੰਨ ਲਾ ਜਿਹੜਾ ਬੰਦਾ ਆਪਦੇ ਹੱਥੀਂ ਮਿਹਨਤ ਕੰਮ ਕਰਦਾ ਜੀ, ਤੇ ਉਹੀ ਬੰਦਾ ਕਾਮਯਾਬ ਆ।
ਠੀਕ ਹੈ,
ਜਿਹੜਾ ਬੰਦਾ ਵੀ ਆਖੇ ਵੀ ਆਪਾਂ ਕੰਮ ਕਰਕੇ ਛੱਡ ਦਈਏ ਦੂਜੇ ਬੰਦੇ ਦੇ, ਫੇਰ ਕੋਈ ਕਾਮਯਾਬ ਨਹੀਂ।
ਲੇਬਰ ਦੇ ਸਿਰ ਤੇ ਨਹੀਂ, ਨਹੀਂ ਲੇਬਰ ਦੇ ਸਿਰ ਤੇ ਕੋਈ ਕੰਮ ਨਹੀਂ।
ਨਹੀਂ ਜੀ, ਫੇਰ ਕਾਮਯਾਬ। ਹਾਂਜੀ, ਲੇਬਰ ਦਾ ਜ਼ਰੂਰ ਹੈ ਜੀ, ਲੇਬਰ ਦਾ ਵੀ ਜਿੰਨੇ ਆਪਦੇ ਨਾਲੋਂ ਵੱਧ ਸਹਿਯੋਗ ਲੇਬਰ ਦਾ ਜੀ ਵੀ, ਪਰ ਬੰਦੇ ਦਾ ਆਪਦਾ ਹੋਣਾ ਨਾਲ ਜ਼ਰੂਰੀ ਹੈ ਜੀ।
ਠੀਕ ਹੈ, ਜ਼ਰੂਰੀ ਹੈ, ਵਿੱਚ ਹੋਣਾ ਜ਼ਰੂਰੀ ਹੈ।
ਹਾਂਜੀ, ਜ਼ਰੂਰੀ ਹੈ ਜੀ। ਹਾਂ, ਵਿੱਚ ਹੋਣਾ ਜ਼ਰੂਰੀ ਹੈ ਜੀ।
ਸਹੀ ਗੱਲ ਹੈ।
ਹਾਂਜੀ ਹਾਂਜੀ ਬਾਈ।
ਨਹੀਂ, ਬਹੁਤ ਬਹੁਤ ਧੰਨਵਾਦ ਬਈ। ਠੀਕ ਹੈ।
ਮੈਂ ਕਹਿਣਾ ਵੀ ਤੇਰੇ ਵਰਗੇ ਜਿਹੜੇ ਪੰਜਾਬ 'ਚ ਨੌਜਵਾਨ ਆ ਹਨਾ, ਤੇਰੇ ਵਰਗੇ ਮਤਲਬ ਜਿਹੜੇ ਹੈਗੇ ਉਹ ਵੀ ਇਸ ਕਿੱਤੇ ਕੰਨੀ ਜੁੜਨ, ਮੈਂ ਤਾਂ ਕਹਿਣਾ।
ਹਾਂਜੀ ਹਾਂਜੀ, ਕਿੱਤਾ ਵਧੀਆ, ਕਿੱਤਾ ਨਹੀਂ ਮਾੜਾ ਜੀ।
ਠੀਕ ਹੈ, ਕਿੱਤਾ ਨਹੀਂ।
ਕੰਮ ਕਰ ਕੋਈ ਹੈ ਜਿਹੜਾ ਆਪਾਂ ਮੰਨ ਲਾ ਵੀ ਆਪਦੀ ਮਿਹਨਤ ਕਰਦਾ ਜੀ ਬੰਦਾ ਸਹੀ, ਉਹ ਸਾਰੇ ਠੀਕ ਹੈ ਜੀ।
ਹਾਂ, ਠੀਕ ਹੈ ਗੱਲ, ਪਰ ਮੈਂ ਕਹਿਣਾ ਵੀ ਕਿੱਤਾ ਫੇਲ ਨਹੀਂ ਹੈਗਾ ਇਹ।
ਹਾਂਜੀ, ਪਰ ਵੀ ਮਿਹਨਤ ਆਪਦੀ ਜ਼ਰੂਰੀ ਹੈ ਜੀ। ਕਿੱਤਾ ਫੇਲ ਕੋਈ ਨਹੀਂ ਹੈ ਜੀ, ਕਿੱਤਾ ਬਸ ਬੰਦੇ ਦੀ ਆਪਦੀ ਨੀਤੀ ਹੋਣੀ ਚਾਹੀਦੀ ਹੈ ਕੰਮ 'ਚ ਜੀ।
ਸਹੀ ਗੱਲ ਆ।
ਹਾਂਜੀ, ਦਾਣਾ ਰੇਨਵਾ ਪਾਉਣੇ।
ਤੇ ਦਾਣਾ ਫਿਰ ਰੇਜਵਾ ਵੀ ਚੱਲਦਾ ਨਾਲ ਸਾਰਿਆਂ ਨੂੰ
ਹਾਂਜੀ ਹਾਂਜੀ, ਸਾਰਿਆਂ ਨੂੰ ਇੱਕ ਟਾਈਮ ਰੇਨਵਾ ਪਾਉਣੇ ਜੀ, ਇੱਕ ਟਾਈਮ ਉਹ ਭਿਉਂ ਕੇ ਪਾਉਣੇ ਜੀ।
ਭਿਉਂ ਕੇ ਪਾਉਣੇ।
ਹਾਂਜੀ ਹਾਂਜੀ
ਠੀਕ ਆ। ਲੈ ਵੀ ਮਿੱਤਰੋ, ਇੱਧਰੋਂ ਤੁਸੀਂ ਛੱਤ ਤੇ ਵੀ ਬਹੁਤ ਘੱਟ ਪੈਸੇ ਲਾਏ ਹੋਏ ਆ ਬਾਈ ਦੇ ਹਨਾ, ਤੇ ਸਿਸਟਮ ਜਿਹੜਾ ਹੌਲੀ ਹੌਲੀ ਬਣਦਾ, ਕੋਈ ਵੀ ਜਦੋਂ ਸਿਸਟਮ ਬੰਦਾ ਚਲਾਉਂਦਾ ਨਾ ਟਾਈਮ ਲੱਗਦਾ ਹਨਾ, ਤੇ
ਹਾਂ, ਟਾਈਮ ਲੱਗਦਾ ਬਾਈ, ਟਾਈਮ ਲੱਗਦਾ ਜੀ। ਅੱਜ ਮੰਨ ਲਾ 15 ਸਾਲ ਹੋ ਗਏ ਜੀ, ਹਜੇ ਵੀ ਸਿੱਖੀ ਜਾਂਦੇ ਆ, ਬਹੁਤ ਕੁਝ ਸਿੱਖੀ ਜਾਂਦੇ ਆ ਜੀ।
ਸਹੀ ਗੱਲ ਆ। ਤੇ ਬਹੁਤ ਬਹੁਤ ਧੰਨਵਾਦ ਬਾਈ ਖੇਤੇ ਤੇਰਾ, ਤੇ ਜਿਹੜਾ ਸਾਨੂੰ ਮੌਕਾ ਦਿੱਤਾ ਅੱਜ ਤੇਰੇ ਪਸ਼ੂ ਦਿਖਾਉਣ ਦਾ।
ਠੀਕ ਹੈ ਬਾਈ, ਧੰਨਵਾਦ।
ਲਓ ਵੀ ਮਿੱਤਰੋ, ਦੱਸਿਓ ਜਰੂਰ ਹਨਾ ਤੁਹਾਨੂੰ ਕਿਵੇਂ ਲੱਗੀਆਂ ਬਾਈ ਦੀਆਂ ਗੱਲਾਂ, ਤੇ ਸ਼ੇਅਰ ਜਰੂਰ ਕਰਿਓ।